ਪਿਆਰੀ ਸਾਧ ਸੰਗਤ ਜੀ, ਜਦੋਂ ਕਿਸੇ ਪ੍ਰਾਣੀ ਨੂੰ ਅੰਮ੍ਰਿਤ ਛਕਾਇਆ ਜਾਂਦਾ ਹੈ ਤਾਂ PANJ PYARE ਇਸ ਪ੍ਰਕਾਰ ਪੰਜਾਂ ਕਕਾਰਾਂ ਦੀ ਰਹਿਤ ਦੱਸਦੇ ਹਨ। ਇੱਕ ਓੰਕਾਰ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਮੁਖ ਵਾਕ ਪਾਤਸ਼ਾਹੀ ਦਸਵੀਂ। ਨਿਸ਼ਾਨੇ ਸਿੱਖੀ ਪੰਜ ਹਰਫ ਅਸਤ ਕਾਫ, ਹਿਰਗਿਜ ਨਾ ਬਾਸ਼ਦ ਈ ਪੰਜੇ ਮੁਆਫ। ਕੜਾ ਕਾਰਦੋ ਕਛ ਕੰਘੇ ਬਿੰਦਾਂ, ਬੇਲਾ ਕੇਸ ਹੇਚ ਅਸਤ ਜੁਮਲੇ ਨਿਸ਼ਾਨ। ਸਿੱਖੀ ਦੇ ਨਿਸ਼ਾਨ ਪੰਜ ਕਕਾਰ ਹਨ, ਕਦੇ ਵੀ ਇਹ ਮਾਫ ਨਹੀਂ ਹੋ ਸਕਦੇ। ਇਹ ਮਹਾਰਾਜ ਜੀ ਆਪ ਕਹਿ ਰਹੇ ਹਨ ਕਿ ਅਸੀਂ ਵੀ ਮਾਫ ਨਹੀਂ ਕਰ ਸਕਦੇ। ਕੜਾ, ਕਿਰਪਾਨ, ਕਛਹਿਰਾ ਅਤੇ ਕੰਘਾ ਇਹ ਜਾਣ ਲਓ ਬਿਨਾਂ ਕੇਸ ਤੋਂ ਕੁਝ ਵੀ ਨਹੀਂ ਹਨ। ਸਿੱਖੀ ਦੇ ਨਿਸ਼ਾਨ ਪੰਜ ਕਕਾਰ ਹਨ। ਕੰਘਾ, ਕੇਸ, ਕੜਾ, ਕਿਰਪਾਨ ਤੇ ਕਛਹਿਰਾ, ਇਹਨਾਂ ਪੰਜਾਂ ਨੂੰ ਕਦੇ ਵੀ ਸਿੱਖ ਨਾ ਤਿਆਗੇ। ਇਹਨਾਂ ਵਿੱਚੋਂ ਪਹਿਲਾਂ ਆਉਂਦਾ ਹੈ ਕਛਹਿਰਾ। ਕੱਛ ਕਿਰਪਾਨ ਨਾ ਕਬਹੂ ਤਿਆਗੈ। ਕਦੇ ਕਿਰਪਾਨ ਤੇ ਕਛਹਿਰਾ ਲਾਹ ਕੇ ਨੰਗੇ ਨਹੀਂ ਸੌਣਾ ਚਾਹੀਦਾ ਤੇ ਕਛਹਿਰਾ ਸਦਾ ਰੇਬ ਪਾਵੇ, ਦੂਜੀ ਕੱਛ ਨਾ ਹੋਵੇ, ਸਿੰਘਾਂ ਵਾਂਗੂ ਰੇਬ ਕਛਹਿਰਾ ਪਾਏ। ਇਸ ਪ੍ਰਕਾਰ ਤਰੀਕੇ ਨਾਲ ਇੱਕ ਪਹੁੰਚਾ ਲਾਵੋ, ਪਹਿਲਾਂ ਪਾ ਲਵੋ ਤਾਂ ਦੂਜੇ ਨੂੰ ਲਾਹੁਣਾ ਕਰੋ, ਦੋਵੇਂ ਇਕੱਠੇ ਨਾ ਲਾਹ ਦਿਓ। ਇਸ ਤਰੀਕੇ ਨਾਲ ਸਿੱਖ ਵਰਤ ਨਾ ਕਰੇ। ਜੇ ਅਚਾਨਕ ਦੋਨੇ ਪਹੁੰਚੇ ਲਹਿ ਜਾਣ ਤਾਂ ਪੰਜਾਂ ਪਿਆਰਿਆਂ ਤੋਂ ਅਰਦਾਸ ਕਰਾਵੇ। ਇੱਕ ਅਰਦਾਸ ਨਹੀਂ ਕਰ ਸਕਦਾ ਤੇ ਪੰਜ ਜਪਜੀ ਸਾਹਿਬ ਤੋਂ ਘੱਟ ਤਨਖਾਹ ਨਹੀਂ ਲਾਉਣੀ। ਕਛਹਿਰਾ ਜਤ ਸਤ ਦੀ ਨਿਸ਼ਾਨੀ ਹੈ। ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚ ਆਉਂਦਾ ਹੈ, ਸੀਲ ਜਤ ਕੀ ਕੱਛ ਪਹਿਰ ਪਕੜੋ ਹਥਿਆਰਾ। ਸੀਲ ਰੱਖੋ, ਜਤ ਰੱਖੋ, ਏਕਾ ਨਾਰੀ ਜਤੀ ਹੋਏ, ਪਰ ਨਾਰੀ ਧੀ ਭੈਣ ਵਖਾਣੈ। ਇਸ ਪ੍ਰਕਾਰ ਕਛਹਿਰਾ ਧਾਰਨ ਦਾ ਗੁਣ ਧਾਰਨ ਕਰਨਾ ਹੈ। ਕਛਹਿਰਾ ਬਹੁਤ ਉੱਤਮ ਵਸਤੂ ਹੈ। ਜਿਵੇਂ ਹਨੂਮਾਨ ਨੇ ਬਹੁਤ ਹੀ ਸ਼੍ਰੀ ਰਾਮਚੰਦਰ ਜੀ ਦੀ ਸੇਵਾ ਕੀਤੀ ਸੀ, ਲੰਕਾ ਵਿੱਚੋਂ ਸੀਤਾ ਦਾ ਪਤਾ ਲਿਆਂਦਾ, ਸੰਜੀਵਨੀ ਬੂਟੀ ਲਿਆਂਦੀ, ਜਿਸ ਕਰਕੇ ਲక్ష్ਮਣ ਜਿੰਦਾ ਹੋਇਆ। ਅਨੇਕਾਂ ਬਹਾਦਰੀਆਂ ਕੀਤੀਆਂ ਤੇ ਰੋਮ ਰੋਮ ਵਿੱਚ ਰਾਮ ਵਸਿਆ ਹੋਇਆ ਸੀ। ਪਰ ਜਦੋਂ ਸ਼੍ਰੀ ਰਾਮਚੰਦਰ ਜੀ ਤੋਂ ਸਰਬੰਸ ਦਾਨ ਮੰਗਿਆ ਤਾਂ ਉਹਨਾਂ ਨੇ ਆਪਣਾ ਕਛਹਿਰਾ ਹੀ ਦਿੱਤਾ। ਸਭ ਤੋਂ ਉੱਤਮ ਵਸਤੂ ਜਾਣ ਕੇ ਅਤੇ ਜਿਉਂਦਿਆਂ ਸਰੀਰ ਦਾ ਪੜਦਾ ਹੈ ਤੇ ਮਰਿਆਂ ਵੀ ਪੜਦਾ ਹੈ।
ਜਿਵੇਂ ਇੱਕ ਪਠਾਨ ਥਾਣੇਦਾਰ ਨੇ ਨਹਿਰ ਵਿੱਚ ਇੱਕ ਲੜਕੀ ਦੀ ਲੋਥ ਰੁੜੀ ਆਉਂਦੀ ਸੀ, ਉਹ ਵੇਖੀ ਤੇ ਸਿਪਾਹੀਆਂ ਤੋਂ ਬਾਹਰ ਕਢਾਈ ਤੇ ਹੁਕਮ ਦਿੱਤਾ ਕਿ ਇਸ ਦਾ ਬਸਤਰ ਨਹੀਂ ਹੈ, ਪਰਦਾ ਪਾ ਦਿਓ। ਸਿਪਾਹੀਆਂ ਨੇ ਕਿਹਾ, ਜੀ ਇਸ ਨੇ ਤਾਂ ਦਸਵੇਂ ਪਾਤਸ਼ਾਹ ਦਾ ਅੰਮ੍ਰਿਤ ਛਕਿਆ ਹੈ ਤੇ ਇਸ ਤੇ ਤੇੜ ਕਛਹਿਰਾ ਹੈ ਜੋ ਜਿਉਂਦਿਆਂ ਮਰਿਆਂ ਦਾ ਪਰਦਾ ਹੈ। ਇਹ ਸੁਣ ਵੇਖ ਕੇ ਥਾਣੇਦਾਰ ਦੇ ਮਨ ਨੂੰ ਐਸੀ ਖਿੱਚ ਪਈ ਤੇ ਸ਼ਰਧਾ ਆਈ ਤੇ ਸ਼੍ਰੀ ਅਕਾਲ ਤਖਤ ਸਾਹਿਬ ਆ ਕੇ ਸਾਰੇ ਪਰਿਵਾਰ ਸਮੇਤ ਉਸਨੇ ਅੰਮ੍ਰਿਤ ਛਕ ਲਿਆ। ਇਸੇ ਪ੍ਰਕਾਰ ਸਾਧ ਸੰਗਤ ਜੀ ਕੜਾ ਹੈ। ਕੜਾ ਸਰਬ ਲੋਹ ਦਾ ਪਹਿਰਨਾ ਚਾਹੀਦਾ ਹੈ, ਕਦੇ ਸੋਨੇ ਜਾਂ ਚਾਂਦੀ ਦਾ ਨਹੀਂ ਪਹਿਰਨਾ ਚਾਹੀਦਾ। ਗੁੱਟ ਤੇ ਤਲਵਾਰ ਦਾ ਵਾਰ ਵੱਜਾ ਰੋਕਦਾ ਹੈ। ਸਾਇੰਸ ਦੇ ਤਰੀਕੇ ਨਾਲ ਬਾਂਹ ਨਾਲ ਘਸ-ਘਸ ਕੇ ਮਿਹਦੇ ਨੂੰ ਤਾਕਤ ਪਹੁੰਚਾਉਂਦਾ ਹੈ। ਇਸ ਪ੍ਰਕਾਰ ਜਿਹੜਾ ਕੜਾ ਹੈ ਹਰ ਵਕਤ ਬਾਂਹ ਵਿੱਚ ਵੀਣੀ ਬੰਦ ਸ਼ਸਤਰ ਹੈ। ਜਿਵੇਂ ਕੜਾ ਬਾਂਹ ਨੂੰ ਕੜ ਕੇ ਰੱਖਦਾ ਹੈ, ਇਉਂ ਅਸੀਂ ਮਨ ਨੂੰ ਕੜ ਕੇ ਰੱਖਣਾ ਹੈ। ਕੜੇ ਤੋਂ ਇਹ ਸਿੱਖਿਆ ਲੈਣੀ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬਾਂਹ ਹੈ, ਇਹਨਾਂ ਬਾਹਾਂ ਨਾਲ ਚੋਰੀ, ਯਾਰੀ, ਠੱਗੀ ਨਹੀਂ ਕਰਨੀ, ਕਿਤੇ ਵੀ ਝੂਠੇ ਦਸਤਖਤ ਨਹੀਂ ਕਰਨੇ, ਝੂਠਾ ਅੰਗੂਠਾ ਨਹੀਂ ਲਾਉਣਾ। ਇਹ ਸੁਭਾਅ ਰੱਖੇ ਤੇ ਮਨ ਨੂੰ ਕੜ ਕੇ ਰੱਖੇ। ਚੋਰੀ, ਯਾਰੀ, ਠੱਗੀ ਨਹੀਂ ਕਰਨੀ, ਦਸਾਂ ਨੌਹਾਂ ਦੀ ਧਰਮ ਦੀ ਕਿਰਤ ਕਰਕੇ ਵੰਡ ਕੇ ਛਕਣਾ ਤੇ ਇਹਨਾਂ ਬਾਹਾਂ ਨਾਲ ਸਾਧ ਸੰਗਤ ਦੀ ਸੇਵਾ ਕਰਨੀ ਹੈ। ਅਤੇ ਇਹ ਸ਼ਹੀਦੀ ਗਾਨਾ ਹੈ ਜੋ ਪੱਕਾ ਹੀ ਸਤਿਗੁਰਾਂ ਵੱਲੋਂ ਸਾਨੂੰ ਮਿਲਿਆ ਹੈ। ਇਹ ਕਦੇ ਵੀ ਬਾਂਹ ਤੋਂ ਦੂਰ ਨਹੀਂ ਕਰਨਾ। ਕੜਾ ਮਿਹਦੇ ਤੇ ਜਿਗਰ ਨੂੰ ਤਾਕਤ ਵੀ ਦਿੰਦਾ ਹੈ। ਫੇਰ ਆਉਂਦਾ ਹੈ ਕੰਘਾ। ਕੇਸਾਂ ਵਿੱਚ ਹਮੇਸ਼ਾ ਲੱਕੜੀ ਦਾ ਕੰਘਾ ਰੱਖਣਾ ਹੈ, ਦੰਦ ਜਾਂ ਮਸਾਲੇ ਦਾ ਨਾ ਰੱਖੇ। ਜਿਹੜਾ ਲੱਕੜੀ ਦਾ ਕੰਘਾ ਹੈ, ਇਸ ਨਾਲ ਸਿਰ ਵਿੱਚ ਜਿਹੜੀ ਬਿਜਲੀ ਹੈ ਉਹ ਸ਼ਾਂਤ ਰਹਿੰਦੀ ਹੈ। ਸਿਰ ਵਿੱਚ ਬਿਜਲੀ ਹੈ, ਕੇਸ ਜਦੋਂ ਹਨੇਰੇ ਵਿੱਚ ਵਾਹੀਏ ਉਦੋਂ ਤਾਰਾਂ ਜਿਹੀਆਂ ਚਮਕਦੀਆਂ ਹੁੰਦੀਆਂ ਹਨ। ਉਹਨੂੰ ਸ਼ਾਂਤ ਰੱਖਣ ਵਾਸਤੇ ਲੱਕੜੀ ਦਾ ਕੰਘਾ ਇਸਤੇਮਾਲ ਕਰੀਦਾ ਹੈ। ਲੱਕੜੀ ਜਿਵੇਂ ਬਿਜਲੀ ਨੂੰ ਦਬਾ ਕੇ ਰੱਖਦੀ ਹੈ, ਇਸ ਤਰ੍ਹਾਂ ਲੱਕੜੀ ਦਾ ਕੰਘਾ ਹੀ ਕੇਸਾਂ ਵਿੱਚ ਰੱਖਣਾ ਹੈ। ਸਾਇੰਸ ਦੇ ਤਰੀਕੇ ਨਾਲ ਵੀ ਇਹ ਯੋਗ ਹੈ। ਕਈ ਨਿਹੰਗ ਸਿੰਘ ਲੋਹੇ ਦਾ ਕੰਘਾ ਰੱਖਦੇ ਹਨ। ਕੰਘਾ ਲੋਹੇ ਦਾ ਨਹੀਂ ਰੱਖਣਾ, ਉਸ ਦੇ ਨਾਲ ਕੇਸ ਉਖੜ ਜਾਂਦੇ ਹਨ। ਭਾਈ ਨੰਦ ਲਾਲ ਜੀ ਫਰਮਾਉਂਦੇ ਹਨ, ਕੰਘਾ ਦੋਨੋਂ ਵਕਤ ਕਰ ਪਾਗ ਚੁਨੈ ਕਰ ਬਾਂਧਈ, ਦਾਤਨ ਨੀਤ ਕਰੇ ਨਾ ਦੁੱਖ ਪਾਵੇ ਲਾਲ ਜੀ।
ਭਾਈ ਨੰਦ ਲਾਲ ਜੀ ਦੇ ਰਹਿਤਨਾਮੇ ਵਿੱਚ ਸਤਿਗੁਰੂ ਸਾਹਿਬ ਜੀ ਨੇ ਇਹ ਬਚਨ ਕੀਤੇ ਹਨ, ਹਮੇਸ਼ਾ ਕੰਘਾ ਦੋ ਵਕਤ ਕਰਨਾ ਚਾਹੀਦਾ ਹੈ। ਪਹਿਲਾਂ ਕੰਘਾ ਕਰਕੇ ਦੋਨੋਂ ਵਕਤ ਦਸਤਾਰ ਚੁਣ ਕੇ ਝਾੜ ਕੇ ਸਜਾਉਣੀ ਹੈ। ਕਈ ਇੱਕ ਵਾਰੀ ਮਾਵਾ ਤੇ ਪਿੰਨਾ ਲਾ ਕੇ ਬੰਨ੍ਹ ਲੈਂਦੇ ਹਨ, ਫਿਰ ਉਹ ਹੀ ਟੋਪੀ ਦੀ ਤਰ੍ਹਾਂ ਉਤਾਰ ਕੇ ਰੱਖ ਲੈਂਦੇ ਹਨ, ਫਿਰ ਉਸੇ ਤਰ੍ਹਾਂ ਸਿਰ ਤੇ ਰੱਖ ਲੈਂਦੇ ਹਨ। ਇਹ ਟੋਪੀ ਦੀ ਸ਼ਕਲ ਬਣ ਜਾਂਦੀ ਹੈ। ਮਹਾਰਾਜ ਜੀ ਦਾ ਹੁਕਮ ਹੈ, ਹੋਏ ਸਿੱਖ ਸਿਰ ਟੋਪੀ ਧਰੈ, ਸਾਤ ਜਨਮ ਕੁਸ਼ਟੀ ਹੋਏ ਮਰੈ। ਸੋ ਚੁਣ ਕੇ ਦਸਤਾਰ ਸਜਾਉਣੀ ਹੈ, ਇੱਕ ਇੱਕ ਪੇਚ ਕਰਕੇ ਸਜਾਵੇ ਤੇ ਇੱਕ ਇੱਕ ਪੇਚ ਕਰਕੇ ਲਾਹੇ। ਫਿਰ ਦਰਬਾਰ ਵਿੱਚ ਸਤਿਗੁਰੂ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਆਵੇ। ਇੱਕ ਵਾਰੀ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਸ਼ਿਕਾਰ ਚੜ੍ਹੇ ਸਨ। ਇੱਕ ਸਿੰਘ ਨੇ ਕੰਘਾ ਨਹੀਂ ਸੀ ਕੀਤਾ। ਮਹਾਰਾਜ ਸਾਹਿਬ ਜੀ ਨੇ ਕਿਹਾ, ਅੱਜ ਸ਼ਿਕਾਰ ਨਹੀਂ ਮਿਲਿਆ, ਕੀ ਕਾਰਨ ਹੈ? ਉਹ ਸਿੱਖ ਨੂੰ ਪੁੱਛਿਆ, ਤੂੰ ਕੰਘਾ ਕੀਤਾ ਹੈ? ਉਹ ਕਹਿੰਦਾ, ਅੱਜ ਨਹੀਂ ਕੀਤਾ। ਕਹਿੰਦੇ, ਕੰਘਾ ਕਰ। ਉਸੇ ਵੇਲੇ ਕੰਘਾ ਕਰਾਇਆ। ਕਿਹਾ ਕਿ ਅੱਗੇ ਵਾਸਤੇ ਸਾਵਧਾਨੀ ਦੇ ਨਾਲ ਆਉਣਾ, ਕਦੇ ਕਿਸੇ ਸਿੰਘ ਨੇ ਕੰਘਾ ਕਰੇ ਬਗੈਰ ਨਹੀਂ ਆਉਣਾ। ਇਸ ਪ੍ਰਕਾਰ ਰਹਿਤਨਾਮਿਆਂ ਦੇ ਵਿੱਚ ਸਤਿਗੁਰਾਂ ਦੇ ਪਵਿੱਤਰ ਬਚਨ ਹਨ। ਕੰਘਾ ਸਦਾ ਸਾਬਤ ਰੱਖੋ। ਜੇ ਕਿਤੇ ਇੱਕ ਦੰਦਾ ਵੀ ਟੁੱਟ ਜਾਏ ਜਾਂ ਡਿੱਗ ਪਵੇ ਜਾਂ ਸਰੀਰ ਤੋਂ ਵੱਖਰਾ ਹੋ ਜਾਏ ਤਾਂ ਕੰਘਾ ਲੈ ਕੇ ਅਰਦਾਸ ਕਰਕੇ ਸ਼੍ਰੀ ਜਪਜੀ ਸਾਹਿਬ ਦਾ ਪਾਠ ਕਰਕੇ ਭੁੱਲ ਬਖਸ਼ਾ ਕੇ ਫਿਰ ਮੂੰਹ ਵਿੱਚ ਕੁਝ ਪਾਉਣਾ ਹੈ। ਇਸ ਵਾਸਤੇ ਸਿੰਘ ਹਮੇਸ਼ਾ ਦੋ ਦੋ ਕੰਘੇ ਰੱਖਦੇ ਹਨ। ਜਿਵੇਂ ਕੰਘਾ ਆਪਣੇ ਆਪ ਨੂੰ ਚਿਰਾ ਕੇ ਸੀਸ ਤੇ ਕੇਸ ਸੁਧਾਰਨ ਵਾਲਾ ਬਣਿਆ ਹੈ ਤੇ ਸਭ ਤੋਂ ਸ਼੍ਰੋਮਣੀ ਸੀਸ ਤੇ ਸਜਦਾ ਹੈ, ਇਉਂ ਆਪਾ ਭਾਵ ਮੇਟ ਕੇ ਆਪਣੇ ਆਪ ਨੂੰ ਚਿਰਾ ਕੇ ਸਭਨਾਂ ਦੇ ਚਰਨਾਂ ਦੀ ਧੂੜ ਮਨ ਕਰਕੇ ਬਣਨਾ ਹੈ ਤੇ ਸਭ ਦੀ ਧੂੜ ਬਣ ਕੇ ਸਭ ਤੋਂ ਸ਼੍ਰੋਮਣੀ ਸਜਣਾ ਹੈ। ਸਭ ਹੂੰ ਤਲੈ ਤਲੈ ਸਭ ਊਪਰ, ਇਹ ਦ੍ਰਿਸ਼ਟ ਦ੍ਰਿਸ਼ਟਾਏ। ਬ੍ਰਹਮ ਗਿਆਨੀ ਊਚ ਤੇ ਉੱਚਾ, ਮਨ ਆਪਣਾ ਹੈ ਸਭ ਤੇ ਨੀਚਾ। ਕੰਘਾ ਜਿਵੇਂ ਟੁੱਟੇ ਰੋਮਾਂ ਨੂੰ ਕੱਢਦਾ ਹੈ ਤੇ ਸਾਫ਼ ਕੇਸਾਂ ਨੂੰ ਸੁਧਾਰ ਕੇ ਸੀਸ ਵਿੱਚ ਰੱਖਦਾ ਹੈ, ਇਸੇ ਤਰ੍ਹਾਂ ਦੋਵੇਂ ਵਕਤ ਵਿਚਾਰ ਰੂਪੀ ਕੰਘਾ ਫੇਰਨਾ ਹੈ। ਆਪਣੇ ਮਨ ਅੰਦਰ ਵੇਖਣਾ ਹੈ ਕਿ ਮੈਂ ਅੱਜ ਚੌਂ ਪਹਿਰਾਂ ਵਿੱਚ ਕਿੰਨੇ ਪਾਪ ਕੀਤੇ ਹਨ, ਕਿੰਨਾ ਝੂਠ ਬੋਲਿਆ, ਕਿੰਨੀ ਨਿੰਦਾ ਕੀਤੀ ਹੈ, ਕਿਸੇ ਦਾ ਦਿਲ ਤਾਂ ਨਹੀਂ ਦੁਖਾਇਆ, ਅਥਵਾ ਮੰਦੇ ਵਾਕ ਕਿਸ ਨੂੰ ਬੋਲੇ ਹਨ, ਹੋਰ ਕਿਸ ਪ੍ਰਕਾਰ ਦੀ ਗਲਤੀ ਕੀਤੀ ਹੈ। ਉਹਨਾਂ ਔਗਣਾਂ ਦਾ ਤਿਆਗ ਕਰਨਾ ਹੈ ਤੇ ਸਭ ਗੁਣਾਂ ਨੂੰ ਧਾਰਨ ਕਰਨਾ ਹੈ। ਮਾੜੇ ਸੰਸਕਾਰ ਤਿਆਗਣੇ ਹਨ, ਸ਼ੁਭ ਸੰਸਕਾਰ ਹਿਰਦੇ ਵਿੱਚ ਵਸਾਉਣੇ ਹਨ।
ਕਈਆਂ ਦੇ ਰਾਤ ਸਮੇਂ ਦਸਤਾਰ ਲਹਿ ਕੇ ਕੰਘਾ ਵੀ ਡਿੱਗ ਪੈਂਦਾ ਹੈ। ਉਹ ਕੇਸਾਂ ਨੂੰ ਦਸਤਾਰੇ ਨਾਲ ਜੂੜੇ ਦੇ ਪੇਚਾਂ ਨਾਲ ਲਪੇਟ ਕੇ ਸਜਾਉਣ ਤਾਂ ਕੰਘਾ ਤੇ ਦਸਤਾਰ ਸੀਸ ਤੇ ਰਹਿ ਸਕਦੇ ਹਨ। ਜੇ ਕੇਸ ਬਿਲਕੁਲ ਥੋੜ੍ਹੇ ਹੋਣ ਜਾਂ ਕਲਗਾ ਸਿੰਘ ਹੋਵੇ ਤਾਂ ਦਸਤਾਰੇ ਦੇ ਇੱਕ ਲੜ ਨਾਲ ਕੰਘਾ ਸਜਾ ਕੇ ਸੀਸ ਤੇ ਸਜਾਵੇ। ਜੇ ਬਹੁਤੀ ਬੇਬਸੀ ਹੋਵੇ, ਦਸਤਾਰ ਨਾ ਰਹਿੰਦੀ ਹੋਵੇ ਤਾਂ ਸੌਣ ਲੱਗੇ ਠਾਠਾਂ ਮਾਰ ਕੇ ਦਸਤਾਰੇ ਨੂੰ ਕਾਬੂ ਰੱਖੇ। ਤੇ ਸਤਿਗੁਰੂ ਜੀ ਦਾ ਹੁਕਮ ਹੈ ਕਿ ਕੰਘਾ ਸਰੀਰ ਨਾਲ ਛੋਹਿਆ ਰਵੇ, ਭਾਵ ਕੰਘਾ ਕਰਕੇ ਕੇਸ ਸਜਾਉਣ ਸਮੇਂ, ਜੂੜਾ ਕਰਨ ਸਮੇਂ ਪੱਟਾਂ ਆਦਿ ਅੰਗਾਂ ਤੇ ਰੱਖ ਲਵੇ, ਇਉਂ ਪੰਜਾਂ ਕਕਾਰਾਂ ਦੀ ਰਹਿਤ ਰੱਖੇ। ਫਿਰ ਕਿਰਪਾਨ ਆਉਂਦੀ ਹੈ। ਜਿਹੜੀ ਕਿਰਪਾਨ ਹੁੰਦੀ ਹੈ, ਕਿਰਪਾਨ ਤੋਂ ਸਦਾ ਕਾਲ ਨੂੰ ਚੇਤੇ ਰੱਖਣਾ ਹੈ। ਕਿਰਪਾਨ ਆਪਣੀ ਰੱਖਿਆ ਵਾਸਤੇ ਢਾਲ ਦੀ ਨਿਆਈਂ ਹੈ। ਗਰੀਬਾਂ ਦੀ ਰੱਖਿਆ ਵਾਸਤੇ ਕਿਰਪਾਨ ਦੀ ਵਰਤੋਂ ਕਰੀਦੀ ਹੈ। ਧੀਰਜ ਤੇ ਖੇਮਾ ਧਾਰਨ ਕਰੇ, ਇਸ ਤਰੀਕੇ ਨਾਲ ਸੰਜਮ ਵਿੱਚ ਰਹਿਣਾ ਕਰੇ। ਕਿਰਪਾਨ ਸਦਾ ਗਾਤਰੇ ਵਿੱਚ ਰੱਖਣੀ ਹੈ, ਕਦੇ ਵੀ ਸਰੀਰ ਤੋਂ ਦੂਰ ਨਹੀਂ ਕਰਨੀ। ਅਕਾਲ ਪੁਰਖ ਦਾ ਸ਼ਸਤਰ ਹੈ, ਇਹ ਸਿੰਘ ਨੂੰ ਬਖਸ਼ਿਸ਼ ਮਿਲੀ ਹੈ। ਕਿਰਪਾਨ ਪਾਣ ਧਾਰੀਆਂ ਕਰੋੜ ਪਾਪ ਟਾਰੀਆਂ। ਕਰੋੜਾਂ ਪਾਪਾਂ ਨੂੰ ਟਾਲਣ ਵਾਲੀ ਕਿਰਪਾਨ ਆਪਣੇ ਕੋਲ ਰੱਖਣੀ ਹੈ ਅਤੇ ਜਿਸ ਕਰਕੇ ਪ੍ਰਤੱਖ ਰੱਖਿਆ ਹੁੰਦੀ ਹੈ ਅਤੇ ਗੁਪਤ ਰੂਹਾਂ ਤੋਂ ਰੱਖਿਆ ਹੁੰਦੀ ਹੈ। ਲੋਹੇ ਦੀ ਹੋਣ ਕਰਕੇ ਅਤੇ ਮਹਾਰਾਜ ਜੀ ਦਾ ਸਰੂਪ ਹੋਣ ਕਰਕੇ ਜਿਵੇਂ ਲੋਕੀ ਸੂਤਕ ਆਦਿ ਤੋਂ ਬਚਣ ਵਾਸਤੇ ਲੋਹੇ ਦਾ ਸ਼ਸਤਰ ਰੱਖਦੇ ਹਨ। ਸਤਿਗੁਰੂ ਛੇਵੇਂ ਪਾਤਸ਼ਾਹ ਜੀ ਨੇ ਮੀਰੀ ਤੇ ਪੀਰੀ ਦੀਆਂ ਦੋ ਕਿਰਪਾਨਾਂ ਜਿੱਥੇ ਪਹਿਰੀਆਂ ਸਨ, ਉੱਥੇ ਆਗਿਆ ਦਿੱਤੀ ਸੀ ਕਿ ਸਾਰੇ ਕਿਰਪਾਨਾਂ ਪਾਓ। ਬਾਬਾ ਬੁੱਢਾ ਸਾਹਿਬ ਜੀ ਦੀ ਵੀ ਸ਼੍ਰੀ ਅਕਾਲ ਤਖਤ ਸਾਹਿਬ ਕਿਰਪਾਨ ਸੁਸ਼ੋਭਿਤ ਹੈ, ਜਿਹੜੀ ਬਾਬਾ ਬੁੱਢਾ ਸਾਹਿਬ ਜੀ ਸਭ ਤੋਂ ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਿੱਖ ਨੇ ਪਹਿਰਨਾ ਕੀਤੀ, ਜਿਨ੍ਹਾਂ ਦੀ ਅਵਸਥਾ ਉਸ ਵੇਲੇ 100 ਸਾਲ ਤੋਂ ਉੱਤੇ ਸੀ ਤੇ ਫਿਰ ਬਾਕੀ ਦਿਆਂ ਸਾਰਿਆਂ ਨੇ ਪਹਿਰੀਆਂ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ 1.5 ਫੁੱਟ ਦੀ ਕਿਰਪਾਨ ਹਮੇਸ਼ਾ ਗਾਤਰੇ ਵਿੱਚ ਰੱਖਦੇ ਸਨ। ਮੀਰੀ ਤੇ ਪੀਰੀ ਦੀਆਂ ਕਿਰਪਾਨਾਂ ਸ਼ਸਤਰਾਂ ਨਾਲ ਪਹਿਰਿਆ ਕਰਦੇ ਸਨ। ਇਸ ਪ੍ਰਕਾਰ ਸਤਿਗੁਰੂ ਛੇਵੇਂ ਪਾਤਸ਼ਾਹ ਜੀ ਨੇ ਨੇਮ ਰਖਾ ਦਿੱਤਾ ਹੈ ਤੇ ਫਿਰ ਸਾਰੇ ਪਾਤਸ਼ਾਹ ਜੀ ਰੱਖਦੇ ਰਹੇ ਹਨ। ਕਿਰਪਾਨ ਬੁੱਕਲ ਦਾ ਹਥਿਆਰ ਹੈ। ਇਹ ਘੱਟ ਤੋਂ ਘੱਟ 9 ਇੰਚੀ ਦੀ ਹੋਣੀ ਚਾਹੀਦੀ ਹੈ, ਜਿਹੜੀ ਕਿ ਸਾਡੀ ਰੱਖਿਆ ਕਰ ਸਕੇ। ਜਿਹੜੀ ਕੰਘੇ ਵਿੱਚ ਰੱਖਣੀ ਹੈ, ਕੇਸਾਂ ਵਿੱਚ ਰੱਖਣੀ ਹੈ, ਧਾਗਾ ਪਾ ਕੇ ਜਨੇਊ ਵਾਂਗੂ ਰੱਖਣੀ ਹੈ, ਇਹ ਰਹਿਤ ਨਹੀਂ ਹੈ। ਇਹ ਤਾਂ ਜਦੋਂ ਅੰਗਰੇਜ਼ਾਂ ਨੇ ਕਿਰਪਾਨਾਂ ਜ਼ਬਤ ਕੀਤੀਆਂ ਸਨ, ਉਦੋਂ ਨਿਸ਼ਾਨੀ ਰੱਖਣ ਲਈ ਕੇਸਾਂ ਵਿੱਚ ਰੱਖੀਆਂ ਸਨ।
ਜਦੋਂ ਖੁੱਲ੍ਹ ਹੋ ਗਈ, ਸਿੰਘ ਫਿਰ ਵੱਡੀਆਂ ਰੱਖਦੇ ਹਨ। ਜਿਵੇਂ ਤੇੜ ਲੱਕ ਤੇ ਕਛਹਿਰੇ ਦਾ ਚਿੰਨ੍ਹ ਹੈ, ਇਸੇ ਤਰ੍ਹਾਂ ਗਾਤਰੇ ਦਾ ਚਿੰਨ੍ਹ ਕਿਰਪਾਨ ਹੈ। ਕੇਸ਼ੀ ਇਸ਼ਨਾਨ ਕਰਨ ਸਮੇਂ ਕਿਰਪਾਨ ਤੇ ਕੰਘਾ ਕਮਰ ਕੱਸੇ ਸਜਾ ਲਵੇ। ਪਿੰਡੇ ਇਸ਼ਨਾਨ ਸਮੇਂ ਆਪਣੇ ਸੀਸ ਤੇ ਸਜਾ ਲਵੇ। ਕਈ ਸਿੰਘ ਕਿਰਪਾਨ ਕਛਹਿਰੇ ਵਿੱਚ ਲੱਕ ਨਾਲ ਟੰਗ ਲੈਂਦੇ ਹਨ, ਇਹ ਵੀ ਠੀਕ ਨਹੀਂ ਹੈ। ਕਿਰਪਾਨ ਦਾ ਅਦਬ ਨਹੀਂ ਹੈ। ਕਈ ਕਿਰਪਾਨ ਨਾਲ ਦਾਤਣਾ, ਸਬਜ਼ੀਆਂ ਆਦਿ ਚੀਰਦੇ ਹਨ, ਕਈ ਕਿੱਲ ਆਦਿ ਕਿਰਪਾਨ ਨਾਲ ਠੋਕਦੇ ਹਨ। ਇਹ ਬਹੁਤ ਬੜਾ ਪਾਪ ਹੈ, ਕਿਉਂਕਿ ਸਤਿਗੁਰਾਂ ਨੇ ਹੁਕਮ ਕੀਤਾ ਹੈ ਕਿ ਕਿਰਪਾਨ ਸਾਡਾ ਸਰੂਪ ਹੈ। ਵੱਧ ਤੋਂ ਵੱਧ ਅਦਬ ਧੂਪ ਦੀਪਕ ਆਦਿ ਕਰਕੇ ਕਿਰਪਾਨ ਦਾ ਕਰੇ। ਕਿਰਪਾਨ ਸਿਰਫ ਦੋ ਜਗ੍ਹਾ ਵਰਤੀ ਜਾ ਸਕਦੀ ਹੈ, ਇੱਕ ਕੜਾਹ ਪ੍ਰਸ਼ਾਦ ਲੰਗਰ ਆਦਿ ਨੂੰ ਭੋਗ ਲਵਾਉਣ ਵਾਸਤੇ, ਦੂਜੀ ਰੱਖਿਆ ਵਾਸਤੇ, ਤਾਂ ਕਿ ਜ਼ਾਲਮ ਦਾ ਨਾਸ ਹੋ ਸਕੇ। ਤੇ ਅੰਤ ਵਿੱਚ ਕੇਸ ਆਉਂਦੇ ਹਨ। ਕੇਸ ਅਕਾਲ ਪੁਰਖ ਦੀ ਮੋਹਰ ਹਨ, ਸਾਬਤ ਸੂਰਤ ਦੀ ਨਿਸ਼ਾਨੀ ਹੈ, ਭਾਣਾ ਮੰਨਣ ਦੀ ਨਿਸ਼ਾਨੀ ਹੈ। ਕੇਸਾਂ ਨੂੰ ਕਲਫ ਨਹੀਂ ਲਾਉਣੀ, ਕਾਲਾ ਰੰਗ ਨਹੀਂ ਲਾਉਣਾ। ਪੈਰਾਂ ਦੇ ਅੰਗੂਠੇ ਤੋਂ ਸਿਰ ਦੀ ਚੋਟੀ ਤੱਕ ਇੱਕੋ ਜਿਹੇ ਸਮਝਣੇ ਹਨ, ਅੱਗ ਨਾਲ ਸਾੜਨੇ ਨਹੀਂ ਹਨ। ਕਿਸੇ ਦਵਾਈ ਸਾਬਣ ਨਾਲ ਘਸਾਉਣੇ, ਪੁੱਟਣੇ ਨਹੀਂ ਹਨ ਅਤੇ ਧੌਲੇ ਚੁਗਣੇ ਨਹੀਂ ਚਾਹੀਦੇ। ਜਿਵੇਂ ਪਰਮੇਸ਼ਰ ਨੇ ਬਣਾਇਆ ਹੈ ਉਸ ਤਰ੍ਹਾਂ ਹੀ ਰਹਿਣਾ ਚਾਹੀਦਾ ਹੈ। ਆਸਾ ਦੀ ਵਾਰ ਵਿੱਚ ਗੁਰੂ ਜੀ ਦਾ ਫਰਮਾਨ ਹੈ, ਜੇ ਜਰਵਾਣਾ ਪਰਹਰੈ ਜਰ ਵੇਸ ਕਰੇਂਦੀ ਆਈਐ। ਜਿਹੜਾ ਬੁਢਾਪੇ ਦਾ ਬਾਣਾ ਤਿਆਗਦਾ ਹੈ, ਧੌਲੇ ਚੁਗਦਾ ਰਹਿੰਦਾ ਹੈ, ਉਹਦਾ ਬੁਢੇਪਾ ਸਾਰੇ ਸਰੀਰ ਤੇ ਹੀ ਆ ਜਾਂਦਾ ਹੈ। ਉਦੋਂ ਕੀ ਕਰੇਗਾ? ਧੌਲੇ ਚੁਗ ਚੁਗ ਕੇ, ਕਲਫ ਲਾ ਲਾ ਕੇ, ਕਾਲੇ ਰੰਗ ਲਾ ਲਾ ਕੇ ਕੀ ਕਰੇਗਾ, ਜਦੋਂ ਸਾਰਾ ਹੀ ਚਿੱਟਾ ਹੋ ਗਿਆ, ਫੂਸ ਦੀ ਨਿਆਈ ਚਿਹਰਾ ਹੋ ਗਿਆ। ਇਸ ਕਰਕੇ ਰਜ਼ਾ ਵਿੱਚ ਚੱਲਣਾ ਚਾਹੀਦਾ ਹੈ, ਵਾਹਿਗੁਰੂ ਦੀ ਆਗਿਆ ਤੋਂ ਉਲਟ ਨਹੀਂ ਚੱਲਣਾ ਚਾਹੀਦਾ ਤੇ ਸਾਬਤ ਸੂਰਤ ਰੱਖਣੀ ਚਾਹੀਦੀ ਹੈ। ਸਾਬਤ ਸੂਰਤ ਦਸਤਾਰ ਸਿਰਾ। ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਬਾਣੀ ਵਿੱਚ ਲਿਖਿਆ ਹੈ, ਸਿਰ ਤੇ ਦਸਤਾਰ ਹਮੇਸ਼ਾ ਰੱਖਣੀ ਚਾਹੀਦੀ ਹੈ ਤੇ ਸਾਬਤ ਸੂਰਤ ਹੋਣੀ ਚਾਹੀਦੀ ਹੈ। ਇਸ ਪ੍ਰਕਾਰ ਸਾਧ ਸੰਗਤ ਜੀ, ਇਹ ਸਾਰੇ ਗੁਣ ਸਾਡੇ ਅੰਦਰ ਆਉਣੇ ਚਾਹੀਦੇ ਹਨ। ਕੇਸਾਂ ਨੂੰ ਸੰਭਾਲ ਕੇ ਰੱਖਣਾ ਹੈ। ਕਦੇ ਵੀ ਸੁਆਹ, ਗਾਚਣੀ ਆਦਿ ਨਾਲ ਕੇਸੀ ਇਸ਼ਨਾਨ ਨਾ ਕਰੇ। ਨੰਗੇ ਸਿਰ ਜੰਗਲ ਪਾਣੀ ਨਹੀਂ ਜਾਣਾ ਚਾਹੀਦਾ। ਨੰਗੇ ਸਿਰ ਦਾਤਨ ਨਹੀਂ ਕਰਨੀ ਚਾਹੀਦੀ। ਨੰਗੇ ਸਿਰ ਗ੍ਰਸਤ ਆਦਿਕ ਦਾ ਕੋਈ ਵਿਹਾਰ ਨਹੀਂ ਕਰਨਾ ਚਾਹੀਦਾ। ਨੰਗੇ ਸਿਰ ਕਦੇ ਕੁਝ ਖਾਣਾ ਪੀਣਾ ਨਹੀਂ ਚਾਹੀਦਾ। ਜਿਵੇਂ ਕੇਸ ਸਰੀਰ ਦਾ ਸ਼ੋਭਨੀਕ ਸ਼ਿੰਗਾਰ ਹਨ, ਉਸ ਤਰ੍ਹਾਂ ਹੀ ਮਨ ਦੇ ਅੰਦਰ ਭਾਣਾ ਮੰਨਣਾ, ਵਾਹਿਗੁਰੂ ਦੀ ਪ੍ਰੀਤੀ ਤੇ ਵਿਚਾਰ ਵਧਾਉਣਾ ਤੇ ਪਰਮੇਸ਼ਰ ਨਾਲ ਸਾਬਤ ਬਿਰਤੀ ਰੱਖਣੀ ਕੇਸਾਂ ਦੀ ਰਹਿਤ ਹੈ। ਵਾਹਿਗੁਰੂ ਜੀ ਕਾ KHALSA, ਵਾਹਿਗੁਰੂ ਜੀ ਕੀ ਫਤਿਹ।